ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਦੀ ਸੰਗਤੀ ਵਿੱਚ ਖੁਸ਼ੀ ਹੈ। ਉਤਪਤ ਅਧਿਆਇ ਦੋ ਉਹਦੀ ਪੰਦਰਾਂ ਐਤ। ਯਹੋਵਾ ਪਰਮੇਸ਼ਰ ਨੇ ਉਸ ਆਦਮੀ ਨੂੰ ਲੈ ਕੇ ਅਦਨ ਦੇ ਬਾਗ ਵਿੱਚ ਰੱਖਿਆ ਤਾਂ ਜੋ ਉਹ ਉਸ ਦੀ ਵਾਹੀ ਅਤੇ ਖੇਤੀ ਕਰੇ। ਮੇਰੇ ਪਿਆਰਿਓ, ਪਰਮੇਸ਼ਰ ਕਹਿੰਦਾ ਹੈ, ਜੋ ਮੇਰੇ ਪ੍ਰਤੀ ਵਫਾਦਾਰ ਨਹੀਂ ਹਨ, ਉਹ ਝੂਠ ਉੱਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹਨ। ਪਰ ਪਰਮੇਸ਼ਰ ਇਹ ਨਹੀਂ ਚਾਹੁੰਦਾ, ਇੱਕ ਸਰੀਰਕ ਪਿਤਾ ਨਹੀਂ ਚਾਹੁੰਦਾ ਕਿ ਉਸ ਦਾ ਪੁੱਤਰ ਗਲਤ ਦਿਸ਼ਾ ਵਿੱਚ ਜਾਵੇ ਅਤੇ ਬਾਅਦ ਵਿੱਚ ਦੁੱਖ ਝੱਲੇ। ਜਦੋਂ ਪਰਮੇਸ਼ਰ ਨੇ ਆਦਮ ਅਤੇ ਹਵਾ ਨੂੰ ਬਣਾਇਆ ਤਾਂ ਉਸਨੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਲਈ ਅਦਨ ਦਾ ਬਾਗ ਬਣਾਇਆ ਹੈ, ਜਿਸ ਵਿੱਚ ਤੁਹਾਡੇ ਲਈ ਹਰ ਤਰ੍ਹਾਂ ਦੀਆਂ ਬਰਕਤਾਂ ਹਨ। ਇਸ ਲਈ ਹੁਣ ਤੁਸੀਂ ਮੇਰਾ ਪਾਲਣ ਕਰੋ ਅਤੇ ਮੇਰੇ ਨਾਲ ਰਹੋ, ਅਤੇ ਮੈਂ ਤੁਹਾਨੂੰ ਉਹ ਸਾਰੀਆਂ ਖੁਸ਼ੀਆਂ ਦੇਵਾਂਗਾ ਜੋ ਮੈਂ ਤੁਹਾਡੇ ਲਈ ਬਣਾਈਆਂ ਹਨ। ਪਿਆਰਿਓ, ਕੀ ਤੁਹਾਨੂੰ ਕਦੇ ਇਹ ਅਹਿਸਾਸ ਨਹੀਂ ਹੋਇਆ ਕਿ ਇਹ ਸਾਰੀਆਂ ਖੁਸ਼ੀਆਂ ਅਸਲ ਵਿੱਚ ਪਰਮੇਸ਼ਰ ਨੇ ਆਦਮ ਅਤੇ ਹਵਾ ਲਈ ਬਣਾਈਆਂ ਸਨ? ਅੱਜ ਦੁਨੀਆ ਉਹਨਾਂ ਖੁਸ਼ੀਆਂ ਦੇ ਪਿੱਛੇ ਪਾਗਲ ਹੋ ਕੇ ਭੱਜ ਰਹੀ ਹੈ ਅਤੇ ਚਾਹੁੰਦੀ ਹੈ ਕਿ ਪਰਮੇਸ਼ਰ ਉਹਨਾਂ ਨੂੰ ਖੁਸ਼ੀ ਦੇਵੇ, ਪਰ ਉਹਨਾਂ ਨੂੰ ਇਹ ਨਹੀਂ ਮਿਲਦੀ। ਜੇਕਰ ਪਰਮੇਸ਼ਰ ਨੇ ਤੁਹਾਡੇ ਅਤੇ ਆਦਮ ਲਈ ਖੁਸ਼ੀਆਂ ਬਣਾਈਆਂ ਹਨ, ਤਾਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪ੍ਰਾਪਤ ਕਰਦੇ? ਕਿਉਂਕਿ ਜਦੋਂ ਪਰਮੇਸ਼ਵਰ ਨੇ ਸੁੱਖ ਬਣਾਏ ਤਾਂ ਉਸਨੇ ਇੱਕ ਨਿਯਮ ਬਣਾਇਆ, ਜਿੰਨਾ ਚਿਰ ਆਦਮ ਮੇਰਾ ਪਾਲਣ ਕਰਦਾ ਹੈ ਅਤੇ ਮੇਰੀ ਸੰਗਤ ਕਰਦਾ ਹੈ, ਸਾਰੇ ਸੁੱਖ ਆਦਮ ਦੇ ਪਿੱਛੇ ਚੱਲਣਗੇ, ਉਸ ਨੂੰ ਸੁੱਖਾਂ ਦੇ ਪਿੱਛੇ ਭੱਜਣਾ ਨਹੀਂ ਪਵੇਗਾ। ਪਰ ਜਦੋਂ ਆਦਮ ਮੇਰਾ ਨਿਯਮ ਤੋੜਦਾ ਹੈ ਤਾਂ ਸੁੱਖ ਉਸ ਤੋਂ ਦੂਰ ਹੋ ਜਾਣਗੇ, ਕਿਉਂਕਿ ਸੁੱਖਾਂ ਨੂੰ ਕਿਹਾ ਗਿਆ ਹੈ ਕਿ ਕਦੇ ਵੀ ਆਦਮ ਕੋਲ ਨਹੀਂ ਆਉਣਾ। ਪਰਮੇਸ਼ਰ ਨੇ ਇਹ ਸ਼ਰਾਪ ਪਹਿਲਾਂ ਹੀ ਦੇ ਦਿੱਤਾ ਸੀ। ਪਰਮੇਸ਼ਰ ਨੇ ਕਿਹਾ, ਜੋ ਲੋਕ ਮੇਰੇ ਵਿੱਚ ਵਿਸ਼ਵਾਸ ਨਹੀਂ ਕਰਦੇ ਅਤੇ ਮੇਰੇ ਤੋਂ ਭੱਜ ਜਾਂਦੇ ਹਨ, ਉਹਨਾਂ ਦੇ ਕਾਰੋਬਾਰ ਦਾ ਖਤਮ ਹੋਣਾ ਜ਼ਰੂਰੀ ਹੈ, ਉਹਨਾਂ ਦਾ ਵਿਆਹ ਟੁੱਟਣਾ ਜ਼ਰੂਰੀ ਹੈ, ਉਹਨਾਂ ਦੇ ਪਰਿਵਾਰ ਵਿੱਚ ਦੁੱਖਾਂ ਦਾ ਆਉਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਆਪਣਾ ਮੂੰਹ ਪਰਮੇਸ਼ਰ ਤੋਂ ਮੋੜ ਲਿਆ ਅਤੇ ਉਸ ਵੱਲ ਪਿੱਠ ਕਰ ਲਈ, ਭਾਵੇਂ ਪਰਮੇਸ਼ਰ ਨੇ ਉਹਨਾਂ ਨੂੰ ਉਸ ਨਾਲ ਸੰਗਤੀ ਕਰਨ ਲਈ ਚੁਣਿਆ ਸੀ। ਅੱਜ ਲੋਕ ਸੋਚਦੇ ਹਨ ਕਿ ਬਾਈਬਲ ਵਿੱਚ ਇਹ ਨਹੀਂ ਲਿਖਿਆ ਹੈ ਕਿ ਐਤਵਾਰ ਨੂੰ ਚਰਚ ਜਾਣਾ ਚਾਹੀਦਾ ਹੈ। ਕੁਝ ਲੋਕ ਐਤਵਾਰ ਨੂੰ ਚਰਚ ਜਾ ਕੇ ਇੱਕ ਅਹਿਸਾਨ ਕਰਦੇ ਹਨ ਅਤੇ ਕੁਝ ਲੋਕ ਨਹੀਂ ਵੀ ਜਾਂਦੇ। ਇਸ ਕਰਕੇ ਉਹ ਖੁਸ਼ੀ ਪ੍ਰਾਪਤ ਕਰਨ ਲਈ ਸੰਘਰਸ਼ ਕਰਦੇ ਹਨ। ਇਸ ਲਈ ਤੁਹਾਨੂੰ ਹਰ ਐਤਵਾਰ ਚਰਚ ਜਾਣਾ ਚਾਹੀਦਾ ਹੈ। ਪਰਮੇਸ਼ਰ ਦੇ ਨਾਲ ਸੰਗਤ ਕਰਨੀ ਚਾਹੀਦੀ ਹੈ ਤਾਂ ਜੋ ਤੁਸੀਂ ਵਚਨ ਨੂੰ ਜਾਣ ਸਕੋ ਅਤੇ ਉਹ ਖੁਸ਼ੀ ਜੋ ਪਰਮੇਸ਼ਰ ਨੇ ਤੁਹਾਡੇ ਲਈ ਤਿਆਰ ਕੀਤੀ ਹੈ ਤੁਹਾਡੇ ਪਿੱਛੇ ਪਿੱਛੇ ਆਵੇ। ਆਮੇਨ।
ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਤੁਹਾਡੇ ਨਾਲ ਸੰਗਤ ਕਰਨੀ ਕਦੇ ਨਹੀਂ ਛੱਡਾਂਗਾ। ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।